ਇੰਡੀਅਨ ਨੈਸ਼ਨਲ ਕਾਂਗਰਸ, ਰਾਹੁਲ ਗਾਂਧੀ, ਸੋਨੀਆ ਗਾਂਧੀ, ਕਾਂਗਰਸ ਪਾਰਟੀ, ਅਰੁਨਾ ਚੌਧਰੀ, ਅਸ਼ੋਕ ਚੌਧਰੀ, ਖੜਗੇ ਪ੍ਰਧਾਨ ਜੀ। ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰ ਅਦਾ ਕਰਦਾ, ਖੜੇ ਹੋ ਕੇ ਮੈਡਮ ਦਾ ਤੇ ਬਾਊ ਜੀ ਦਾ welcome ਕੀਤਾ। ਮੈਂ ਸਾਰੇ ਨਗਰ ਵਾਸੀਆਂ ਅੱਗੇ ਬੇਨਤੀ ਕਰਦਾ ਕਿ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਕਿ ਮੈਡਮ ਜੀ ਤੇ ਬਾਬੂ ਜੀ ਆ ਗਏ ਨੇ ਤੇ ਪਿੰਡ ਵਾਸੀਆਂ ਵੱਲੋਂ, ਮੈਂ ਆਪਣੇ ਵੱਲੋਂ ਇਹਨਾਂ ਦਾ ਹਾਰਦਿਕ ਸਵਾਗਤ ਕਰਦਾ ਕਿ ਇਹਨਾਂ ਸਾਡੇ ਪਿੰਡ ਵਿੱਚ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਕਿੱਦਾਂ ਨਾ ਕਿੱਦਾਂ ਦੀ ਤਪਤੀ ਦੁਪਹਿਰ ਦੇ ਵਿੱਚ ਆ ਕੇ ਇਹਨਾਂ ਹਾਜ਼ਰੀ ਇੱਥੇ ਲਾਈ ਹੈ, ਇਹ ਤੁਹਾਡੇ ਮਾਰੇ ਲਾਈ ਹੈ। ਮੈਂ ਫਿਰ ਸਾਰੇ ਅੱਗੇ ਬੇਨਤੀ ਕਰਨਾ ਤੇ ਬਾਬੂ ਜੀ ਦਾ ਤੇ ਮੈਡਮ ਦਾ, ਆਏ ਸੱਜਣਾ ਦਾ ਮੈਂ ਸਾਰੇ ਪਿੰਡ ਵੱਲੋਂ, ਪੰਚਾਇਤ ਵੱਲੋਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਆਏ ਨੇ। ਧੰਨਵਾਦ ਸਰ। ਅੱਗੇ ਗੱਲ ਕਰੀਏ ਮੁੱਦਿਆਂ ਤੇ। ਤੁਹਾਨੂੰ ਪਤਾ ਹੈ, ਬਹੁਤ ਟਾਈਮ।
ਦੀਆਂ ਭੈਣਾਂ ਨੂੰ, ਗਰੀਬ ਲੋਕੀ ਆ, ਉਹਨਾਂ ਦੀ ਛੱਤ ਡਿੱਗ ਰਹੀ ਹੈ, ਕਿਸੇ ਦਾ ਕੁਛ ਡਿੱਗ ਰਿਹਾ ਹੈ, ਉਹਨਾਂ ਨੂੰ ਹੈਲਪ ਪੂਰੀ ਹੋਣੀ ਚਾਹੀਦੀ ਹੈ। ਹੋਰ ਮੈਂ ਕੁਛ ਨਹੀਂ ਚਾਹੁੰਦੀ। ਹੋਰ ਜੋ ਵੀ ਗਰੀਬ ਲੋਕ ਨੇ, ਦੇਖੋ, ਉਹਨਾਂ ਦੀ ਕਈਆਂ ਦੀ ਛੱਤ ਡਿੱਗ ਰਹੀ ਹੈ, ਕਈ ਕੁਛ ਹੋ ਰਿਹਾ ਹੈ। ਕੋਈ ਬੀਬੀਆਂ ਭੈਣਾਂ ਰੋਜ਼ ਜਦੋਂ ਵੀ ਮੀਂਹ ਵਰਦਾ ਹੈ, ਕੋਈ ਪਤੀਲਾ ਰੱਖਦਾ ਹੈ, ਕੋਈ ਕੁਛ ਰੱਖਦਾ ਹੈ ਛੱਤ ਥੱਲੇ, ਕੋਈ ਛੱਤ ਡਿੱਗ ਜਾਂਦੀ ਹੈ, ਕਿਸੇ ਦੇ ਬਾਲੇ ਡਿੱਗ ਜਾਂਦੇ ਨੇ। ਇਹ ਉਹਨਾਂ ਦੀ ਹੱਲ ਜ਼ਰੂਰ ਹੋਣੀ ਚਾਹੀਦੀ ਹੈ। ਮੇਰੀ ਬਸ ਇਹੋ ਹੀ ਬੇਨਤੀ ਹੈ। ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਮਾਲਕ ਨੇ ਮੈਨੂੰ ਬਹੁਤ ਕੁਛ ਦਿੱਤਾ ਆ, ਸਿਰਫ ਗਰੀਬਾਂ ਦਾ ਹੱਲ ਹੋਣਾ ਚਾਹੀਦਾ ਹੈ। ਔਰ ਰਾਸ਼ਨ ਕਾਰਡ ਗਰੀਬਾਂ ਲੋਕਾਂ ਦੇ ਜ਼ਰੂਰ ਬਣਨੇ ਚਾਹੀਦੇ, ਜਿਨ੍ਹਾਂ ਦੇ ਨਹੀਂ ਬਣੇ, ਉਹਨਾਂ ਦੇ ਵੀ ਬਣਨੇ ਚਾਹੀਦੇ ਆ। ਜਿਨ੍ਹਾਂ ਦੇ ਬਣੇ ਆ, ਉਹ ਵੀ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਹੋਰ ਕੁਛ ਨਹੀਂ ਚਾਹੀਦਾ ਮੈਨੂੰ ਬਸ।
ਅੰਬਾਨੀ ਹੈ, ਉਹਦਾ ਵੀ ਇੱਕ ਵੋਟ ਹੈ। ਜੱਟੂਵਾਲ 'ਚ ਵੀ ਹਰ ਬੰਦੇ ਦਾ ਇੱਕ, ਮੇਰਾ ਇੱਕ ਵੋਟ ਹੈ। ਹਰ ਇੱਕ, ਇਹ ਨਹੀਂ ਹੈ ਕਿ ਕੋਈ ਅਮੀਰ ਆ, ਉਹਦੇ ਦੋ ਵੋਟ ਨੇ, ਨਹੀਂ, ਇੱਕ ਵੋਟ ਹੈ। ਔਰ ਅੱਜ ਅਸੀਂ ਇੰਨੀ ਗਰਮੀ 'ਚ ਤੁਹਾਨੂੰ ਵੀ ਬਿਠਾਇਆ, ਅਸੀਂ ਆਪ ਵੀ ਤੁਰੇ ਦੇ ਹਾਂ ਪਿੰਡਾਂ 'ਚ। ਕਿਉਂ? ਕਿਉਂਕਿ ਤੁਹਾਡੇ ਕੋਲ ਬਹੁਤ ਵੱਡੀ ਤਾਕਤ ਹੈ, ਵੋਟ ਦੀ ਤਾਕਤ। ਹਰ ਪਾਰਟੀ ਨੂੰ ਵੋਟਾਂ ਦੀ ਲੋੜ ਹੁੰਦੀ ਹੈ। ਅੱਜ ਅਸੀਂ ਵੀ ਤੁਹਾਡੇ ਕੋਲ ਆਏ ਹਾਂ ਵੋਟ ਮੰਗਣ ਵਾਸਤੇ। ਤੇ ਜੇ ਇਹ ਵੋਟਾਂ ਦਾ ਹੱਕ ਸਾਡਾ ਇਹੀ ਖੋਹ ਲਿਆ ਜਾਏਗਾ, ਤੇ ਫੇਰ ਇੱਥੇ ਵੋਟ ਮੰਗਣ ਕੌਣ ਆਏਗਾ? ਨਾ ਤੁਸੀਂ ਇੱਥੇ ਬੈਠੋਗੇ, ਨਾ ਕੋਈ ਵੀ ਪਾਰਟੀ ਇੱਥੇ ਆਏਗੀ ਕਿ ਸਾਨੂੰ ਵੋਟਾਂ ਪਾਓ, ਤੇ ਨਾ ਹੀ ਤੁਸੀਂ ਕੋਈ ਪਿੰਡ ਦੀ ਗੱਲ ਕਰੋਗੇ ਕਿ ਸਾਡੇ ਪਿੰਡ 'ਚ ਇਸ ਚੀਜ਼ ਦੀ ਕਮੀ ਹੈ ਜਾਂ ਇਹ ਚੀਜ਼ ਸਾਨੂੰ ਚਾਹੀਦੀ ਹੈ। ਜੋ ਜਿਵੇਂ ਚੱਲ ਰਿਹਾ ਪਿੰਡਾਂ 'ਚ, ਉਵੇਂ ਹੀ ਚੱਲੀ ਜਾਏਗਾ, ਕਿਸੇ ਨੇ ਨਹੀਂ ਆਉਣਾ ਪਿੰਡਾਂ ਦੇ ਵਿੱਚ। ਸੋ ਇਸ ਕਰਕੇ ਸਾਨੂੰ ਆਪਣੇ ਹੱਕ ਨੂੰ ਕਾਇਮ ਰੱਖਣਾ ਹੈ, ਆਪਣੇ ਸੰਵਿਧਾਨ ਨੂੰ ਬਚਾਉਣਾ ਹੈ ਕਿ ਸਾਡੇ ਵੋਟਾਂ ਦਾ ਰਾਜ ਕਾਇਮ ਰਵੇ। ਸਾਨੂੰ ਆਪਣੀ ਪਸੰਦ ਦਾ ਨੁਮਾਇੰਦਾ ਚੁਣਨ ਦਾ ਹੱਕ ਹੋਣਾ ਚਾਹੀਦਾ। ਜਿਵੇਂ ਅਸੀਂ ਕਿਸੇ ਵੀ ਧਰਮ ਨੂੰ ਮਿਲਦੇ ਹਾਂ, ਪੂਜ ਸਕਦੇ ਹਾਂ, ਕਿਸੇ ਵੀ ਧਰਮ ਨੂੰ ਮੰਨ ਸਕਦੇ ਹਾਂ, ਕੋਈ ਭਾਸ਼ਾ ਬੋਲ ਸਕਦੇ ਹਾਂ, ਕਿਸੇ ਦੇ ਬਾਰੇ 'ਚ ਵੀ ਬੋਲ ਸਕਦੇ ਹਾਂ, ਸਾਨੂੰ ਹੱਕ ਦਿੱਤਾ।
ਜੇ ਸਾਡੇ ਹੱਕ ਹੀ ਨਹੀਂ ਰਹਿਣੇ ਤੇ ਫੇਰ ਕੋਈ ਫਾਇਦਾ ਨਹੀਂ ਹੈ। ਫੇਰ ਤੇ ਉਵੇਂ ਹੀ ਹੈ ਜਿਵੇਂ ਤਾਨਾਸ਼ਾਹੀ ਸਰਕਾਰਾਂ ਚੱਲਦੀਆਂ ਨੇ ਚਾਈਨਾ 'ਚ, ਕੋਰੀਆ 'ਚ ਔਰ ਰਸ਼ੀਆ 'ਚ, ਤੇ ਹੁਣ ਸਾਡੇ ਗੁਆਂਢੀ ਮੁਲਕ ਪਾਕਿਸਤਾਨ 'ਚ ਵੀ ਇਹੀ ਕੁਛ ਹੈ। ਆਰਮੀ ਦੀ ਤਾਨਾਸ਼ਾਹੀ ਉੱਥੇ ਚੱਲਦੀ ਹੈ। ਸੋ ਇਸ ਤਰ੍ਹਾਂ ਦਾ ਮੁਲਕ ਨਹੀਂ ਸਾਨੂੰ ਚਾਹੀਦਾ। ਸਾਡੇ ਬਜ਼ੁਰਗਾਂ ਨੇ ਹਮੇਸ਼ਾ ਕੁਰਬਾਨੀਆਂ ਔਰ ਬਲੀਦਾਨ ਦਿੱਤੇ ਨੇ ਇਸ ਸੰਘਰਸ਼ ਦੇ ਵਿੱਚ, ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਬੜੀਆਂ ਸ਼ਹੀਦੀਆਂ ਦਿੱਤੀਆਂ। ਔਰ 80% ਲੋਕ ਜਿਹੜੇ ਸੀਗੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਉਹ ਪੰਜਾਬੀ ਸੀ। ਜਿਹੜੇ ਪੰਜਾਬੀ ਲੋਕ ਨੇ, ਬੜੇ ਤਗੜੇ ਹੁੰਦੇ ਨੇ। ਸੋ ਇਹ ਸ਼ਹੀਦੀਆਂ ਇਸ ਕਰਕੇ ਦਿੱਤੀਆਂ ਕਿ ਉਹਨਾਂ ਨੇ ਕਿਹੜਾ ਐਮਐਲਏ ਬਣਨਾ ਸੀ ਜਾਂ ਸਰਪੰਚ ਬਣਨਾ ਸੀ ਜਾਂ ਮੁੱਖ ਮੰਤਰੀ ਬਣਨਾ ਸੀ। ਉਹਨਾਂ ਨੇ ਸਿਰਫ ਇਸ ਕਰਕੇ ਸ਼ਹੀਦੀਆਂ ਦਿੱਤੀਆਂ ਕਿ ਸਾਡਾ ਮੁਲਕ ਜਿਹੜਾ ਹੈ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਹੋ ਜਾਏ, ਸਾਡੇ ਆਪਣੇ ਲੋਕ ਜਿਹੜੇ ਨੇ ਉਹ ਸਾਡੇ ਤੇ ਰਾਜ ਕਰਨ, ਅਸੀਂ ਬਾਹਰ ਦੇ ਵਿਦੇਸ਼ੀ ਲੋਕਾਂ ਦਾ ਅਸੀਂ ਰਾਜ ਨਹੀਂ ਸਹਿਣਾ। ਸਾਡੇ ਆਪਣੇ ਚੁਣੇ ਹੋਏ ਨੁਮਾਇੰਦੇ ਜਿਹੜੇ ਨੇ ਉਹ ਸਰਕਾਰ ਹੋਣਾ ਚਾਹੀਦੀ ਹੈ, ਡੈਮੋਕ੍ਰੇਸੀ ਹੋਣੀ ਚਾਹੀਦੀ ਹੈ, ਲੋਕਤੰਤਰ ਹੋਣਾ ਚਾਹੀਦਾ ਹੈ, ਲੋਕਾਂ ਨੂੰ ਅਧਿਕਾਰ ਹੋਣਾ ਚਾਹੀਦਾ ਹੈ ਕਿ ਉਹ ਆਪਣੀ ਮਰਜ਼ੀ ਦੀ ਸਰਕਾਰ ਬਣਾ ਸਕਣ। ਸੋ ਇਹ ਇਲੈਕਸ਼ਨ ਜਿਹੜਾ ਬਹੁਤ ਹੀ ਜ਼ਰੂਰੀ ਇਲੈਕਸ਼ਨ ਹੈ, ਬਹੁਤ ਹੀ ਕੀਮਤੀ ਇਲੈਕਸ਼ਨ ਹੈ ਕਿ ਅਸੀਂ ਇਹਦੇ 'ਚ ਫਰਕ ਕਰਨਾ ਹੈ ਕਿ ਕਿਆ ਸਾਨੂੰ ਡਿਕਟੇਟਰਸ਼ਿਪ ਚਾਹੀਦੀ ਹੈ, ਤਾਨਾਸ਼ਾਹੀ ਚਾਹੀਦੀ ਹੈ ਕਿ ਸਾਨੂੰ ਲੋਕਤੰਤਰ ਚਾਹੀਦਾ ਹੈ। ਲੋਕਤੰਤਰ ਬਚਾਉਣ ਵਾਲੀ ਸਿਰਫ ਇੱਕੋ ਹੀ ਪਾਰਟੀ ਹੈ, ਕਾਂਗਰਸ ਪਾਰਟੀ, ਜਿਹਨੇ ਸਾਨੂੰ ਇਹ ਹੱਕ ਦਿੱਤਾ, ਸਾਨੂੰ ਸੰਵਿਧਾਨ ਦਿੱਤਾ, ਬਰਾਬਰੀ ਦਾ ਹੱਕ ਦਿੱਤਾ, ਪੜ੍ਹਾਈ ਲਿਖਾਈ ਦਾ ਹੱਕ ਦਿੱਤਾ। ਸੋ ਇਸ ਵੇਲੇ ਇਸ ਕਰਕੇ ਜ਼ਰੂਰੀ ਹੈ ਕਿ ਤੀਸਰੀ ਵਾਰ ਜੇ ਪ੍ਰਧਾਨ ਮੰਤਰੀ ਬਣ ਗਏ ਮੋਦੀ ਸਾਹਿਬ, ਤੇ ਸਾਡੇ ਦੇਸ਼ ਵਾਸਤੇ ਬਹੁਤ ਖਤਰਨਾਕ ਚੀਜ਼ ਹੋ ਜਾਏਗੀ, ਸਾਡਾ ਲੋਕਤੰਤਰ ਖਤਮ ਹੋ ਜਾਏਗਾ। ਇਹਨਾਂ ਦੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਅਸੀਂ ਕਾਮਯਾਬ ਨਹੀਂ ਹੋਣ ਦੇਣੀਆਂ। ਉਹਦੇ ਵਾਸਤੇ ਸਾਡੇ ਕੋਲ ਸਿਰਫ ਇੱਕੋ ਹੀ ਤਰੀਕਾ ਹੈ ਕਿ ਅਸੀਂ ਡਟ ਕੇ ਕਾਂਗਰਸ ਪਾਰਟੀ ਦਾ ਸਾਥ ਦੇਈਏ, ਜਿਹੜੀ ਕਿ ਹਰ ਵਰਗ ਨੂੰ ਧਿਆਨ 'ਚ ਰੱਖ ਕੇ ਆਪਣੀ ਸਕੀਮਾਂ ਬਣਾਉਂਦੀ ਹੈ, ਹਰ ਵਰਗ ਦਾ ਧਿਆਨ ਰੱਖਦੀ ਹੈ, ਖਾਸ ਤੌਰ ਤੇ ਗਰੀਬ ਪੱਖੀ ਔਰ ਆਮ ਲੋਕਾਂ ਦੇ ਧਿਆਨ 'ਚ ਰੱਖ ਕੇ ਪਾਲਿਸੀਆਂ ਬਣਾਉਂਦੀ ਹੈ।
ਅੱਜ ਤੱਕ ਜੋ ਕੁਝ ਮਿਲਿਆ ਸਾਨੂੰ ਗੁਰਦਾਸਪੁਰ 'ਚ, ਉਹ ਹਮੇਸ਼ਾ ਕਾਂਗਰਸ ਪਾਰਟੀ ਨੇ ਦਿੱਤਾ ਹੈ। ਚਾਹੇ ਬੇਅੰਤ ਕਾਲਜ ਹੈ, ਚਾਹੇ ਮਿਲਕ ਪਲਾਂਟ ਹੈ, ITI ਹੈ, ਸਰਕਾਰੀ ਕਾਲਜ ਹੈ, ਸ਼ੂਗਰ ਮਿਲ ਹੈ। ਜੇ ਸ਼ੂਗਰ ਮਿਲ ਨੂੰ ਵੱਡਾ ਕੀਤਾ, ਉਹ ਵੀ ਕਾਂਗਰਸ ਸਰਕਾਰ ਨੇ। ਇਹ ਸਾਰਾ ਕੁਝ ਸਾਨੂੰ ਕਾਂਗਰਸ ਪਾਰਟੀ ਨੇ ਦਿੱਤਾ, ਕਿਉਂਕਿ ਉਹ ਲੋਕ ਹਿੱਤ ਦੀ ਪਾਰਟੀ, ਲੋਕਾਂ ਦਾ ਹਿੱਤ ਚਾਹੁੰਦੀ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਜਿਹੜੀ ਉਹ ਦਿੱਤੀ ਜਾਏ। ਪਿਛਲੀ ਵਾਰ ਤੁਹਾਡੀ ਮਿਹਰਬਾਨੀ ਦੇ ਨਾਲ ਮੈਨੂੰ ਮੰਤਰੀ ਬਣਨ ਦਾ ਮੌਕਾ ਮਿਲਿਆ, ਤਾਂ ਮੇਰੇ ਕੋਲ ਪਹਿਲੇ ਸਕੂਲਾਂ ਦਾ ਮਹਿਕਮਾ ਆਇਆ, ਜਿੱਥੇ ਅਸੀਂ ਸਮਾਰਟ ਸਕੂਲ ਬਣਾਏ, ਕਮਰਿਆਂ ਦੀ ਹਾਲਤ ਠੀਕ ਕੀਤੀ, ਚਾਰ ਦੀਵਾਰੀ ਸਕੂਲਾਂ ਦੀ ਨਹੀਂ ਸੀ, ਟੀਚਰ ਦੀ ਕਮੀ ਨੂੰ ਦੂਰ ਕੀਤਾ। ਔਰ ਉਸ ਦੇ ਬਾਅਦ ਮੈਨੂੰ ਟਰਾਂਸਪੋਰਟ ਦਾ ਮਹਿਕਮਾ ਮਿਲਾ, ਸਰਕਾਰੀ ਬੱਸਾਂ ਦਾ, ਤਾਂ ਮੈਂ ਆਪਣੀ ਭੈਣਾਂ ਦਾ ਸਰਕਾਰੀ ਬੱਸਾਂ 'ਚ ਕਿਰਾਇਆ ਮਾਫ ਕਰਵਾਤਾ। ਸਿਰਫ ਆਧਾਰ ਕਾਰਡ ਦਿਖਾਣਾ ਪੈਂਦਾ ਹੈ। ਤੁਸੀਂ ਪੰਜਾਬ ਦੇ ਕਿਸੇ ਵੀ ਨੁੱਕਰ 'ਚ ਚਲੇ ਜਾਓ ਔਰ ਜਿੰਨੀ ਵਾਰੀ ਮਰਜ਼ੀ ਜਾਓ, ਤੁਹਾਡਾ ਕਿਰਾਇਆ ਨਹੀਂ ਲੱਗੇਗਾ। ਕੋਈ ਗਿਆ ਹੋਏਗਾ ਇਸ ਪਿੰਡ 'ਚੋਂ ਸਰਕਾਰੀ ਬੱਸਾਂ 'ਚ? ਜਾਂਦੇ ਹੋ? ਚੰਗੀ ਗੱਲ ਹੈ, ਜਾਣਾ ਚਾਹੀਦਾ। ਅੱਜ ਕੱਲ੍ਹ ਕਿਰਾਏ ਦੀ ਕੋਈ ਫਿਕਰ ਨਹੀਂ ਹੈ। ਫਿਰ ਮੇਰੇ ਕੋਲ ਆਇਆ ਪੈਨਸ਼ਨਾਂ ਦਾ ਮਹਿਕਮਾ, Social Security, Child and Women Empowerment। ਇਸ ਮਹਿਕਮੇ ਦੇ ਵਿੱਚੋਂ ਪੈਨਸ਼ਨਾਂ ਜਾਂਦੀਆਂ ਨੇ। ਬਜ਼ੁਰਗਾਂ ਦੀ ਪੈਨਸ਼ਨ, ਵਿਧਵਾ ਭੈਣਾਂ ਦੀ ਪੈਨਸ਼ਨ, ਯਤੀਮ ਬੱਚਿਆਂ ਦੀ ਪੈਨਸ਼ਨ ਔਰ ਅੰਗਹੀਨ ਲੋਕਾਂ ਦੀ ਪੈਨਸ਼ਨ ਜਿਹੜੀ ਹੈ, ਉਹ ਇਸ ਮੇਰੇ ਮਹਿਕਮੇ 'ਚੋਂ ਜਾਂਦੀ ਸੀ। ਪਹਿਲੇ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਸਰਕਾਰ ਬਣਨ ਤੋਂ ਪਹਿਲੇ, ਕਾਂਗਰਸ ਦੀ ਸਰਕਾਰ ਬਣਨ ਤੋਂ ਪਹਿਲੇ 500 ਰੁਪਇਆ ਪੈਨਸ਼ਨ ਮਿਲਦੀ ਸੀ ਮਹੀਨੇ ਦੀ। ਉਹਦੇ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਬਣੀ 17 ਦੇ ਵਿੱਚ, ਤੇ 750 ਰੁਪਇਆ ਪੈਨਸ਼ਨ ਸੀ। ਔਰ 22 ਦੇ ਇਲੈਕਸ਼ਨ ਹੋਣ ਤੋਂ ਪਹਿਲੇ, ਇੱਕ ਸਾਲ ਪਹਿਲੇ, 21 ਦੇ ਵਿੱਚ 750 ਤੋਂ ਡਬਲ ਕਰਕੇ 1500 ਰੁਪਏ ਮਹੀਨਾ ਪੈਨਸ਼ਨ ਹੋ ਗਈ। ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ, ਉਹਨਾਂ ਨੂੰ ਪਤਾ ਹੈ ਕਿ 1500 ਰੁਪਇਆ ਮਹੀਨੇ ਦੀ ਪੈਨਸ਼ਨ ਮਿਲਦੀ ਹੈ। ਤੁਹਾਨੂੰ ਮਿਲਦੀ ਹੈ ਨਾ ਹਰ ਮਹੀਨੇ? ਹਰ ਮਹੀਨੇ ਦੀ 10 ਤਰੀਕ ਨੂੰ ਪੈਨਸ਼ਨ ਪਹੁੰਚ ਜਾਂਦੀ ਹੈ। ਫਿਰ ਸ਼ਗਨ ਸਕੀਮ, ਉਹ ਵੀ ਕਾਂਗਰਸ ਪਾਰਟੀ ਨੇ 21,000 ਰੁਪਇਆ ਸ਼ਗਨ ਸਕੀਮ, ਜਿਹੜੇ ਗਰੀਬ ਲੜਕੀਆਂ ਦੇ ਵਿਆਹ ਦੇ ਵਾਸਤੇ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਹੈ, ਉਹਨੂੰ ਵੀ ਪਿਛਲੀ ਕਾਂਗਰਸ, ਜਦੋਂ ਸਾਡੀ ਸਰਕਾਰ ਸੀ, ਵਧਾ ਕੇ 51,000 ਰੁਪਇਆ ਕਰਤਾ ਕਿ ਗਰੀਬ ਲੋਕ ਨੂੰ ਆਪਣੀ ਧੀ ਦੇ ਵਿਆਹ 'ਚ ਕੋਈ ਮੁਸ਼ਕਿਲ ਨਾ ਆਵੇ ਔਰ ਉਹ ਇਸ ਪੈਸੇ ਨੂੰ ਇਸਤੇਮਾਲ ਕਰਕੇ ਆਪਣਾ ਟਾਈਮ ਜਿਹੜਾ ਉਹ ਸਾਰ ਲੇ। ਸੋ ਇਹ ਸਹੂਲਤਾਂ ਜਿਹੜੀਆਂ ਨੇ, ਇਹ ਹਮੇਸ਼ਾ ਕਾਂਗਰਸ ਸਰਕਾਰ ਦਿੰਦੀ ਹੈ।
ਸਾਡੀ ਮਾਂ ਪਾਰਟੀ ਹੈ ਔਰ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਡਟ ਕੇ ਕਾਂਗਰਸ ਪਾਰਟੀ ਦਾ ਸਾਥ ਦੇਈਏ। ਸੋ ਮੈਂ ਅੱਜ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ 1 ਜੂਨ ਨੂੰ ਪੰਜੇ ਦੇ ਨਿਸ਼ਾਨ ਤੇ ਬਟਨ ਦਬਾ ਕੇ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਅਸੀਂ ਮੈਂਬਰ ਪਾਰਲੀਮੈਂਟ ਬਣਾਈਏ, ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜੀਏ, ਤਾਂ ਕਿ ਉਹ ਤਗੜੇ ਲੀਡਰ ਬਣ ਕੇ ਸਾਡੀ ਗੱਲ, ਤਗੜੇ ਲੀਡਰ ਤਾਂ ਉਹ ਹੈ ਹੀ ਹੈ, ਸਾਡੇ ਗੁਰਦਾਸਪੁਰ ਦੀ ਗੱਲ ਜਿਹੜੀ ਹੈ ਲੋਕ ਸਭਾ 'ਚ ਕਰਨ ਔਰ ਉੱਥੇ ਪਤਾ ਲੱਗੇ ਕਿ ਹਾਂ ਬਈ ਗੁਰਦਾਸਪੁਰ 'ਚੋਂ ਕੋਈ ਬੰਦਾ ਲੋਕ ਸਭਾ 'ਚ ਆਇਆ। ਮੈਂ ਆਸ ਕਰਦੀ ਹਾਂ ਕਿ ਤੁਸੀਂ ਇਕੱਠੇ ਹੋ ਕੇ ਇੱਕੋ ਪਾਸੇ ਵੱਲ ਜਾਓ, ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਅਸੀਂ ਆਪਣੇ ਲੋਕਤੰਤਰ ਨੂੰ ਵੀ ਬਹਾਲ ਰੱਖੀਏ ਔਰ ਆਪਣੇ ਇਲਾਕੇ ਦੀ ਆਵਾਜ਼ ਜਿਹੜੀ ਹੈ ਉਹ ਵੀ ਦਿੱਲੀ ਤੱਕ ਪਹੁੰਚਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਇਹ ਤੇ ਤੁਹਾਡੀ ਜਾਇਦਾਦ ਹੈ। ਤੁਸੀਂ ਵੋਟਾਂ ਪਾਉਂਦੇ ਹੋ ਤੇ ਜਿੱਤ ਹਾਰ ਹੁੰਦੀ ਹੈ। ਜੇ ਤੁਸੀਂ ਨਾ ਵੋਟਾਂ ਪਾਓ ਤੇ ਕਿਸ ਤਰ੍ਹਾਂ ਕੋਈ ਆ ਜਾਏਗਾ, ਦੱਸੋ ਮੈਨੂੰ? ਪਾਰਟੀ ਟਿਕਟ ਤੇ ਕਿਸੇ ਨੂੰ ਦੇ ਸਕਦੀ ਹੈ, ਪਰ ਜਿਤਾ ਤੇ ਨਹੀਂ ਸਕਦੀ। ਜਿਤਾਣਾ ਤੇ ਵੋਟਰਾਂ ਨੇ ਆ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜੇ ਬੀਜੇਪੀ ਵਾਲੇ ਨੇ ਨਾ, ਇਹ ਬਹੁਤ ਭੁਲੇਖਾ ਪਾਉਂਦੇ ਨੇ। ਤਾਂ ਪਿਛਲੀ ਵਾਰੀ ਦੀ ਗੱਲ ਲਾ ਲਓ, ਇਹ ਝਾੜੂ ਵਾਲੇ ਬੜਾ ਰੌਲਾ ਪਾਇਆ, ਬਦਲਾਅ ਲਿਆਵੋ, ਬਦਲਾਅ ਲਿਆਵੋ। ਤੁਸੀਂ ਕਾਂਗਰਸ ਵੀ ਦੇਖ ਲਈ, ਅਕਾਲੀ ਵੀ ਦੇਖ ਲਏ, ਬੀਜੇਪੀ ਵੀ ਦੇਖ ਲਈ, ਐਤਕੀ ਬਦਲਾਅ ਲਿਆਓ। ਇੱਕ ਮੌਕਾ ਕੇਜਰੀਵਾਲ, ਲੋਕਾਂ ਤੇ ਅਸਰ ਹੋਇਆ, ਜੱਟੂਵਾਲ ਤੇ ਵੀ ਅਸਰ ਹੋਇਆ। ਇੱਥੋਂ ਸਿਰਫ ਅਸੀਂ ਪਿਛਲੀ ਵਾਰੀ 22 ਵੋਟਾਂ ਤੇ ਜਿੱਤੇ ਹਾਂ, ਜਦ ਕਿ ਇੱਥੋਂ 90% ਵੋਟਾਂ ਕਾਂਗਰਸ ਦੀਆਂ ਹੁੰਦੀਆਂ ਸੀ। ਲੇਕਿਨ ਇੱਥੇ ਵੀ ਬਦਲਾਅ ਦਾ ਅਸਰ ਹੋਇਆ। ਉਹਨਾਂ ਨੇ ਐਸਾ ਰੌਲਾ ਪਾਇਆ, ਲੋਕਾਂ ਦੇ ਵੀ ਦਿਮਾਗ 'ਚ ਆ ਵੀ ਚੱਲ ਯਾਰ ਦੇਖ ਹੀ ਲਓ ਇੱਕ ਵਾਰੀ ਬਦਲਾਅ ਕਰਕੇ। ਮੈਂ ਅੱਜ ਜੱਟੂ ਵਾਲੀਆਂ ਨੂੰ ਪੁੱਛਦਾ ਵੀ ਜਿਹਨੇ ਵੀ ਕਿਸੇ ਨੇ ਪਾਈ ਹੈ ਵੋਟ, ਤੁਸੀਂ ਤਾਂ ਨਹੀਂ ਪਾਈ, ਤੁਸੀਂ ਤਾਂ ਸਾਨੂੰ ਹੀ ਪਾਈ ਹੈ, ਤਾਂ ਹੀ ਗਰਮੀ 'ਚ ਬੈਠੇ ਹੋ। ਪਰ ਜਿਹੜੇ ਘਰਾਂ 'ਚ ਬੈਠੇ ਤੇ ਜਿਨ੍ਹਾਂ ਨਹੀਂ ਪਾਈ, ਮੈਂ ਮਾਈਕ ਤੇ ਬੋਲਦਾ, ਉਹ ਵੀ ਸੁਣ ਲੈਣ। ਮੈਨੂੰ ਕੋਈ ਦੱਸੋ, ਕੋਈ ਬਦਲਾਅ ਆਇਆ? ਅੱਧਾ ਸਮਾਂ ਇਹਨਾਂ ਦਾ ਲੰਘ ਗਿਆ ਬਦਲਾਅ ਵਾਲਿਆਂ ਦਾ। ਜੇ ਤੇ ਇਹਨਾਂ ਨੇ ਆਂਦੇ ਲੰਡਨ ਬਣਾਤਾ, ਆਂਦੇ ਹੀ ਗਰੀਬਾਂ ਨੂੰ ਲਹਿਰ ਬਹਿਰ ਕਰਤੀ, ਫਿਰ ਤੇ ਸਮਝ ਆਉਂਦੀ ਹੈ ਵੀ ਹਾਂ ਬਈ ਵਾਕਿਆ ਵੀ ਬਦਲਾਅ ਆ ਗਿਆ। ਇਹਨਾਂ ਨੇ ਧੇਲੇ ਦਾ ਕੰਮ ਨਹੀਂ ਕੀਤਾ। ਜੇ ਪੈਨਸ਼ਨਾਂ 1500 ਕਰ ਗਈ ਤੇ ਅਰੁਣਾ ਚੌਧਰੀ, ਜੇ ਬੱਸ ਦਾ ਸਫ਼ਰ ਤੁਹਾਡਾ ਮਾਫ ਕਰ ਗਈ ਬੀਬੀਆਂ ਦਾ ਤੇ ਅਰੁਣਾ ਚੌਧਰੀ, ਜੇ ਤੁਹਾਡੀਆਂ ਨਾਲੀਆਂ ਗਲੀਆਂ ਇਹ ਟਾਈਲਾਂ ਲਵਾਤੀਆਂ, ਡਿਵੈਲਪਮੈਂਟ ਕਰਤੀ, ਤੁਹਾਡੇ ਲਾਈਟਾਂ ਲਵਾਤੀਆਂ, ਤੁਹਾਡੇ ਧਰਮਸ਼ਾਲਾ ਬਣਾਤੀ, ਸਾਰਾ ਪੈਸਾ ਅਰੁਣਾ ਚੌਧਰੀ ਦੇਗੀ। ਇਹ ਤੁਹਾਡਾ ਸਰਪੰਚ ਖਲੋਤਾ, ਇਹਨੂੰ ਪੁੱਛੋ ਭਈ ਇਹ ਜਿਹੜਾ ਇਹਨਾਂ ਦੇ 2.25, 2.5 ਸਾਲ ਲੰਘੇ ਨੇ, ਇਹਦੇ 'ਚ 1 ਰੁਪਈਆ ਵੀ ਇਹਨੂੰ ਦਿੱਤਾ? ਕਿਉਂ ਸਰਪੰਚ ਸਾਹਿਬ, ਕੋਈ ਰੁਪਈਆ ਮਿਲਿਆ ਤੁਹਾਨੂੰ? ਤੁਹਾਡੇ ਸਾਹਮਣੇ ਖਲੋਤਾ। ਇਹ ਕੀਤਾ ਵੀ ਇਹਦੇ ਕੋਲ ਜਿਹੜਾ 17-18 ਲੱਖ ਰੁਪਈਆ ਬਚਿਆ ਦਾ ਸੀ, ਉਹ ਰੋਕਤਾ, ਤੈਨੂੰ ਕੰਮ ਨਹੀਂ ਕਰਨ ਦੇਣਾ।
ਰੋਕਿਆ, ਪਰ ਕੰਮ ਨਹੀਂ ਇਹਨੂੰ ਕਰਨ ਦਿੱਤਾ, ਪੈਸਾ ਨਹੀਂ ਦਿੱਤਾ ਲਿਆ ਕੇ ਵੀ ਲਓ ਜੀ, ਜੱਟੂਵਾਲ ਦੇ ਵਿੱਚ ਤੁਸੀਂ ਕੰਮ ਕਰ ਲਓ। ਮੇਰਾ ਕਹਿਣ ਦਾ ਮਤਲਬ ਹੈ, ਇਹਨਾਂ ਨੇ ਬਦਲਾਅ ਇਹ ਲਿਆਂਦਾ ਨੈਗੇਟਿਵ, ਉਲਟ। ਜਿੱਥੇ ਜੱਟੂਵਾਲ ਨੂੰ ਛੱਡ ਕੇ ਅਸੀਂ ਗਏ ਸੀ, ਅੱਜ ਵੀ ਉੱਥੇ ਹੀ ਖੜਾ। ਧੇਲੇ ਦਾ ਕੰਮ ਨਹੀਂ ਕੀਤਾ ਇਹਨਾਂ ਨੇ। ਇੱਕ ਗੱਲ ਜ਼ਰੂਰ ਕਹਿੰਦੇ ਨੇ, ਕਹਿੰਦੇ ਜੀ ਅਸੀਂ, ਮੈਂ ਉਹ ਵੀ ਤੁਹਾਨੂੰ ਗੱਲ ਕਲੀਅਰ ਕਰਦੇ ਹਾਂ। ਇਹ ਕਹਿੰਦੇ ਸੀ ਕਿ ਅਸੀਂ 1000 ਰੁਪਈਆ ਬੀਬੀਆਂ ਨੂੰ ਦੇਵਾਂਗੇ ਮਹੀਨੇ ਦਾ। ਕਿਉਂ ਕਹਿੰਦੇ ਸੀ ਬੀਬੀਓ? ਕਿਹਾ ਸੀ ਨਾ? ਮਿਲਿਆ ਕਿਸੇ ਨੂੰ 1000? ਇਹ ਝੂਠੇ ਨੇ, ਝੂਠੇ। ਅੱਜ ਤੁਹਾਡੇ 26 ਮਹੀਨੇ ਨਿਕਲ ਗਏ, 26 ਮਹੀਨੇ। 1000 ਦੇ ਹਿਸਾਬ ਨਾਲ ਹਰ ਬੀਬੀ ਦਾ 26,000 ਰੁਪਈਆ ਅੱਜ ਦੀ ਡੇਟ ਨੂੰ ਬਣਦਾ ਹੈ। ਇਹ ਕੱਲ੍ਹ ਝਾੜੂ ਵਾਲੇ ਆਏ ਸੀ, ਮੈਨੂੰ ਪਤਾ ਲੱਗਾ ਇੱਥੇ ਰਾਤੀ ਕਿਤੇ ਆਏ ਦੇ ਸੀ ਤੇ ਕਹਿੰਦੇ ਸੀ, ਉਹਨਾਂ ਨੂੰ ਉਸ ਵੇਲੇ ਕਹਿਣਾ ਚਾਹੀਦਾ ਸੀ ਵੀ ਲਿਆਓ ਭਾਈ, 26-26 ਹਜ਼ਾਰ ਰੁਪਈਆ ਪਹਿਲੇ ਸਾਡੀਆਂ ਲੇਡੀਜ਼ ਨੂੰ ਦੇ ਕੇ ਜਾਓ, ਅਸੀਂ ਪਾ ਦਿੰਦੇ ਹਾਂ ਵੋਟ। ਤੁਸੀਂ ਵਾਅਦਾ ਕੀਤਾ, ਤੁਸੀਂ ਤਾਂ ਨਹੀਂ ਮੰਗੇ ਸੀ। ਜਦੋਂ ਤੁਸੀਂ ਵੋਟਾਂ ਮੰਗਣ ਆਏ ਤਾਂ 26-26 ਹਜ਼ਾਰ ਮੰਗਿਆ ਸੀ, ਉਦੋਂ ਤੁਸੀਂ ਕਹਿੰਦੇ 1000 ਰੁਪਈਆ ਮਹੀਨਾ ਦੇਵਾਂਗੇ। ਇੱਕ ਮੈਂ ਗੱਲ ਤੁਹਾਨੂੰ ਦੱਸਦਾ, ਇਹ ਹੁਣ ਧੋਖਾ ਕੀ ਦਿੰਦੇ ਨੇ। ਮੈਂ ਪਰਸੋਂ ਦੇਖਦਾ ਪਿਆ ਸੀ ਦੁਰਾਂਗਲੇ ਜਿਹੜਾ ਕੈਂਡੀਡੇਟ ਖਲੋਤਾ ਨਾ ਇਹਨਾਂ ਦਾ ਸ਼ੈਰੀ ਕਲਸੀ, ਬਟਾਲੇ ਦਾ ਐਮਐਲਏ, ਐਤਕੀਂ ਇੱਕੋ ਹੀ ਜਿੱਤਿਆ ਬਟਾਲੇ। ਉਹ ਕਹਿ ਰਿਹਾ ਸੀ, ਉੱਥੇ ਬੋਲ ਰਿਹਾ ਸੀ, ਕਹਿੰਦਾ ਭਈ ਯਾਰ, ਜਦੋਂ ਕੋਈ ਬੱਚਾ ਸਕੂਲ 'ਚ ਦਾਖਲ ਕਰਾਉਂਦੇ ਆ ਤੇ ਇੱਕ ਸਾਲ ਉਹ ਪੜ੍ਹਦਾ ਹੈ, ਤੇ ਪੜ੍ਹਨ ਤੋਂ ਬਾਅਦ ਸਾਲ ਬਾਅਦ ਪੇਪਰ ਹੁੰਦੇ ਆ ਤੇ ਫਿਰ ਪਤਾ ਲੱਗਦਾ ਕਿ ਪਾਸ ਹੈ ਕਿ ਫੇਲ ਹੈ। ਤੇ ਕਹਿੰਦਾ ਜੀ ਤੁਸੀਂ ਸਾਨੂੰ ਜਿਤਾਇਆ 5 ਸਾਲਾਂ ਲਈ, ਤੇ 5 ਸਾਲ ਦੇ ਵਿੱਚ ਜਾਣ ਦਿਓ ਸਾਨੂੰ, ਤੇ ਆਖਰੀ ਪੰਜਵੇਂ ਸਾਲ ਆ ਕੇ ਆਖਰ ਦੇ ਵਿੱਚ ਤੁਹਾਨੂੰ ਜੇ ਅਸੀਂ ਦੇ ਦਿਆਂਗੇ 1000 ਰੁਪਈਆ ਮਹੀਨਾ ਤੇ ਵੋਟਾਂ ਪਾ ਦਿਓ, ਤੇ ਨਹੀਂ ਤੇ ਅਸੀਂ ਤੁਹਾਡੇ ਕੋਲ ਵੋਟਾਂ ਨਹੀਂ ਮੰਗਦੇ। ਭਾਈ, ਮੈਂ ਇਹ ਇਹਨਾਂ ਨੂੰ, ਝਾੜੂ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਦੋਂ ਇਹ ਗੱਲ ਕਹਿ ਦਿੰਦੇ ਕਿ ਹਰ ਬੀਬੀ ਨੂੰ ਅਸੀਂ 60,000 ਰੁਪਈਆ 5 ਸਾਲਾਂ 'ਚ ਦਿਆਂਗੇ। 1000 ਰੁਪਏ ਮਹੀਨੇ ਨਾਲ ਇੱਕ ਸਾਲ ਦਾ 12,000 ਬਣਿਆ ਤੇ 5 ਸਾਲਾਂ ਦਾ 12 5 60, 60,000 ਬਣਿਆ। ਇਹ ਪ੍ਰੋਮਿਸ ਕਰਦੇ ਕਿ ਹਰ ਬੀਬੀ ਨੂੰ ਅਸੀਂ 60,000 ਰੁਪਈਆ ਦਿਆਂਗੇ ਤੇ ਤਾਂ ਵੋਟ ਮੰਗਾਂਗੇ, ਫਿਰ ਤੇ ਠੀਕ ਹੈ ਭਾਈ, ਭਾਵੇਂ ਆਖਰੀ ਦਿਨ ਜਾ ਕੇ 60,000 ਦੇ ਦਿੰਦੇ, ਕੋਈ ਗੱਲ ਨਹੀਂ। ਤੁਸੀਂ ਵਾਅਦਾ ਕੀਤਾ ਵੀ 1000 ਰੁਪਈਆ ਮਹੀਨਾ ਦਿਆਂਗੇ, ਮਤਲਬ ਕਿ ਹਰ ਮਹੀਨੇ ਜਿਸ ਤਰ੍ਹਾਂ ਪੈਨਸ਼ਨ ਆ ਰਹੀ ਤੁਹਾਡੇ 10 ਤਰੀਕ ਤੱਕ ਤੁਹਾਡੇ ਖਾਤਿਆਂ 'ਚ, ਤੁਸੀਂ 1000 ਰੁਪਈਆ ਮਹੀਨਾ ਦਿਓ। ਹੁਣ ਲਾਰਾ ਬੁੱਤਾ ਲਾਉਂਦੇ ਨੇ, ਇਹਨਾਂ ਨੇ ਦੇਣੇ ਨਹੀਂ ਹੈਗੇ, ਇਹਨਾਂ ਦੇ ਕੋਲ ਹੈ ਹੀ ਨਹੀਂ। ਜੇ ਮੰਨ ਲਓ ਵੋਟਾਂ ਦੇ ਨੇੜੇ ਤੇੜੇ ਜਾ ਕੇ ਪੰਜਵੇਂ ਸਾਲ ਇੱਕ ਮਹੀਨਾ ਰਹਿੰਦਾ ਹੋਇਆ ਤੇ ਤੁਹਾਨੂੰ 1000 ਰੁਪਈਆ ਦੇ ਵੀ ਦਿੱਤਾ।
ਹੁਣ ਅੱਗੇ ਤੋਂ ਅੱਗੇ ਤਾਂ ਸਾਡੀਆਂ 22 ਵੋਟਾਂ ਵੱਧ ਨਿਕਲੀਆਂ ਸੀ। ਇਹ ਇਸ ਵਾਰ ਮੈਂ ਆਸ ਕਰਦਾ ਸਾਰਿਆਂ ਕੋਲ ਵੀ 100 ਦੀ ਲੀਡ ਤੋਂ ਵੱਧ ਲੈ ਕੇ ਆਪਾਂ ਇੱਥੇ ਜਿੱਤਣਾ ਇੱਥੋਂ। ਤੇ ਇਹ ਮੈਂ ਤੁਹਾਨੂੰ ਯਕੀਨ ਦਵਾਉਣਾ ਕਿ ਇਸ ਵਾਰ ਅੱਗੇ ਤੋਂ ਵੱਧ ਵੋਟਾਂ ਲੈ ਕੇ ਜਿੱਤਾਂਗੇ।
ਇਲੈਕਸ਼ਨਾਂ ਦੇ ਉੱਤੇ ਜਿਹੜੀਆਂ ਰੈਲੀਆਂ ਕਰ ਰਹੀਆਂ ਪਿੰਡਾਂ ਦੇ ਵਿੱਚ ਜਾ ਜਾ ਕੇ, ਤੇ ਇਹਦੇ ਵਿੱਚ ਤੁਹਾਨੂੰ ਪਬਲਿਕ ਦਾ ਸਪੋਰਟ ਕਿੱਦਾਂ ਮਿਲ ਰਹੀ ਹੈ ਜੀ?
ਬਹੁਤ ਅੱਛੀ ਸਪੋਰਟ ਮਿਲ ਰਹੀ ਹੈ, ਬੜਾ ਹੰਗਾਰਾ ਮਿਲ ਰਿਹਾ ਹੈ ਔਰ ਲੋਕ ਕਾਂਗਰਸ ਨੂੰ ਪਿਆਰ ਕਰਦੇ ਨੇ।
ਹਾਂਜੀ।
ਔਰ ਅਸੀਂ ਕਾਫੀ, ਚੌਥੀ ਵਾਰੀ ਮੈਂ ਜਿੱਤੀ ਹੋਈ ਹਾਂ ਔਰ ਸਾਡੇ ਆਪਣੇ ਲਿੰਕਸ ਨੇ, ਲੋਕ ਵੋਟਰ ਸਪੋਰਟਰਸ ਨੇ ਸਾਡੇ, ਔਰ ਅਸੀਂ ਇਲਾਕੇ ਦੀ ਰਹਿਨੁਮਾਈ ਕੀਤੀ ਹੈ, 22 ਸਾਲ ਹੋ ਗਏ ਨੇ। ਤੋ ਬਾਕੀ ਡਿਵੈਲਪਮੈਂਟ ਦੇ ਕੰਮ ਜਿਹੜੇ ਨੇ ਉਹ ਬਹੁਤ ਕੀਤੇ ਨੇ, ਸੜਕਾਂ, ਪੁਲ, ਪਿੰਡਾਂ ਦੀ ਨੁਹਾਰ ਬਦਲੀ ਹੈ, ਗਲੀਆਂ, ਨਾਲੀਆਂ, ਜੋ ਜੋ ਲੋਕਾਂ ਨੂੰ ਕੋਈ ਵੀ ਚੀਜ਼ ਚਾਹੀਦੀ ਸੀ, ਉਹ ਕਾਫੀ ਪਿਛਲੀ ਵਾਰੀ ਕਾਫੀ ਗ੍ਰਾਂਟਸ ਲਿਆ ਕੇ ਦਿੱਤੀਆਂ ਨੇ, ਜਿਨ੍ਹਾਂ ਨਾਲ ਪਿੰਡਾਂ 'ਚ ਕਾਫੀ ਕੰਮ ਹੋਇਆ।
ਇਹ ਰਾਮ ਮੰਦਿਰ ਬਣਾਉਣ ਦਿੱਤੇ, ਜਿਹੜੀਆਂ ਰਾਮ ਮੰਦਿਰ ਦੇ ਨਾਮ ਤੇ ਵੋਟਾਂ ਮੰਗ ਰਹੇ ਨੇ, ਕੀ ਤੁਹਾਨੂੰ ਲੱਗਦਾ ਵੀ ਇਹਦੇ ਨਾਂ ਦੇ ਉੱਤੇ ਵੋਟਾਂ ਲੋਕੀ ਪਾਉਣਗੇ ਜੀ?
ਦੇਖੋ, ਲੋਕ ਅੱਜ ਕੱਲ੍ਹ ਬਹੁਤ ਸਿਆਣੇ ਨੇ, ਵੋਟਰ ਬਹੁਤ ਸਿਆਣਾ ਹੈ। ਸੋ ਉਹ ਉਹਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਲੋਕਾਂ ਨੂੰ ਸਭ ਪਤਾ ਹੈ। ਉਹ ਪਬਲਿਕ ਜਿਹੜੀ ਹੁੰਦੀ ਹੈ ਨਾ, ਉਹ ਸਭ ਕੁਝ ਜਾਣਦੀ ਹੈ ਕਿ ਇਹ ਲੋਕਾਂ ਨੂੰ ਕੰਮ ਚਾਹੀਦਾ, ਲੋਕ ਚਾਹੁੰਦੇ ਨੇ ਡਿਵੈਲਪਮੈਂਟ ਚਾਹੀਦੀ ਹੈ, ਲੋਕਾਂ ਨੂੰ ਬੇਰੋਜ਼ਗਾਰੀ ਦੂਰ ਕਰਨ ਵਾਲਾ ਦੇ ਸਾਧਨ ਚਾਹੀਦੇ ਨੇ ਔਰ ਡਿਵੈਲਪਮੈਂਟ ਪੱਖੀ ਲੋਕ ਚਾਹੁੰਦੇ ਨੇ ਕਿ ਸਾਡਾ ਸੁਣਵਾਈ ਹੋਵੇ, ਸਾਡੇ ਜਿਹੜੀ ਨੌਕਰੀਆਂ ਮਿਲਣ। ਸੋ ਇਸ ਕਰਕੇ ਇਸ਼ੂਜ਼ ਜਿਹੜੇ ਨੇ ਉਹ ਹੋਰ ਨੇ। ਇਹ ਐਵੇਂ ਆਪਣਾ ਧਿਆਨ ਭਟਕਾਉਣ ਤੋਂ, ਅਸਲੀ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਸਤੇ ਇਹ ਧਰਮ ਦਾ ਸਹਾਰਾ ਲੈ ਰਹੇ ਨੇ ਕਿ ਧਰਮ ਦਾ ਨਾਮ ਤੇ ਲੈ ਕੇ। ਠੀਕ ਹੈ, ਤੁਸੀਂ ਆਪਣੇ ਨਾਂ ਤੇ ਵੋਟਾਂ ਮੰਗੋ, ਮੋਦੀ ਸਾਹਿਬ ਆਪਣੇ ਨਾਂ ਦੀਆਂ ਵੋਟਾਂ ਮੰਗਣ, ਅਮਿਤ ਸ਼ਾਹ ਜੀ ਦੇ ਨਾਂ ਦੀਆਂ ਮੰਗਣ, ਜੇਪੀ ਨੱਡਾ ਜਿਹੜੇ ਇਹਨਾਂ ਦੇ ਪ੍ਰਧਾਨ ਨੇ ਉਹਨਾਂ ਦੇ ਨਾਂ ਦੀ ਮੰਗਣ, ਰਾਮਚੰਦਰ ਜੀ ਦੇ ਨਾਂ ਨੂੰ ਕਿਉਂ ਵੋਟਾਂ ਮੰਗੀਆਂ ਜਾ ਰਹੀਆਂ ਨੇ? ਇਹ ਤਾਂ ਸਾਂਝੇ ਨੇ ਸਾਰੇ ਦੇ, ਹਰ ਧਰਮ ਉਹਨਾਂ ਦੀ, ਉਹ ਤੇ ਪ੍ਰਭੂ ਨੇ। ਸੋ ਉਹਨਾਂ ਦੇ, ਜਿਨ੍ਹਾਂ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਹ ਪਹਿਲੇ ਵੀ ਸੀਗੇ, ਹੁਣ ਵੀ ਨੇ, ਅੱਗੇ ਵੀ ਯੁਗਾਂ ਯੁਗਾਂਤਰਾਂ ਤੱਕ ਉਹਨਾਂ ਨੇ ਰਹਿਣਾ। ਸੋ ਉਹਨਾਂ ਨੂੰ, ਉਹਨਾਂ ਦੇ ਨਾਂ ਦੀ ਵੋਟਾਂ ਮੰਗਣੀਆਂ ਤੇ ਮੈਂ ਸਮਝਦੀ ਹਾਂ ਕਿ ਇਹ ਗੱਲ ਠੀਕ ਨਹੀਂ ਹੈ। ਸਹੀ ਜਿਹੜੇ ਅਸਲੀ ਮੁੱਦੇ ਨੇ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਉੱਤੇ ਵੋਟ ਮੰਗਣੀ ਚਾਹੀਦੀ ਹੈ ਕਿ ਅਸੀਂ ਜੇ ਆਵਾਂਗੇ ਪਾਵਰ 'ਚ, ਅਸੀਂ ਇਹ ਕੰਮ ਕਰਾਂਗੇ। ਉਹ ਜਾਂ ਆਪਣੇ ਪਿਛਲੇ 10 ਸਾਲਾਂ ਦੇ ਕੰਮ ਦੱਸਣ, ਕੀਤਾ ਕੀ ਹੈ? ਕੁਝ ਵੀ ਨਹੀਂ ਕੀਤਾ। ਗਰੀਬ ਲੋਕਾਂ ਵਾਸਤੇ ਕੀ ਕੀਤਾ ਮੋਦੀ ਸਾਹਿਬ ਨੇ? ਹਮੇਸ਼ਾ ਸਰਮਾਏਦਾਰਾਂ ਦੀ ਪਾਰਟੀ ਜਿਹੜੀ ਹੈਗੀ ਹੈ ਬੀਜੇਪੀ ਪਾਰਟੀ, ਹਮੇਸ਼ਾ ਆਪਣੇ ਜਿਹੜੇ ਧਨਾਢ ਉਹਨਾਂ ਦੇ ਮਿੱਤਰ ਨੇ, ਉਹਨਾਂ ਨੂੰ ਹੀ ਫਾਇਦਾ ਪਹੁੰਚਾਇਆ ਉਹਨਾਂ ਨੇ, ਹੋਰ ਤੇ ਕੋਈ ਕੰਮ ਹੀ ਨਹੀਂ ਕੀਤਾ।
Thank you so much.